ਜੈਕਾਰਾ ਲਾਓ।
ਤੁਹਾਨੂੰ ਨੰਬਰ ਹੋਣਾ।
ਬੋਲੇ ਸੋ ਨਿਹਾਲ।
ਸੈਕਟਰੀ ਸਾਹਿਬ ਨੂੰ।
ਚਲੋ ਅੰਕਲ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਅੱਜ ਸਮੂਹ ਪ੍ਰਬੰਧਕ ਕਮੇਟੀ ਇਕੱਠੀ ਹੋਈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹੜਾ ਦਿਨ ਆਇਆ ਨਹੀਂ ਆਉਣਾ ਚਾਹੀਦਾ ਸੀਗਾ। ਗੁਰੂ ਤੇਗ ਬਹਾਦਰ ਦੀ ਕਿਰਪਾ ਸੀ, ਬਹੁਤ ਵਧੀਆ ਸੀ ਸਿਸਟਮ, ਲੇਕਿਨ ਕੁਛ ਕੁ ਸੰਗਤਾਂ ਨੂੰ ਜਿਹਨਾਂ ਗੱਲਾਂ ਤੇ ਇਤਰਾਜ਼ ਸੀ, ਉਹਨਾਂ ਗੱਲਾਂ ਬਾਰੇ ਪ੍ਰਧਾਨ ਜੀ ਨੂੰ ਕਿਹਾ, ਮੀਟਿੰਗਾਂ ਕੀਤੀਆਂ ਗਈਆਂ, ਪੰਜ ਸੱਤ ਮੀਟਿੰਗਾਂ ਕੀਤੀਆਂ ਸਾਡੇ ਭਰਾ ਨੇ। ਉਹਨਾਂ ਕਿਹਾ ਵੀ ਇਹਨਾਂ ਨੂੰ ਦਲੀਲਾਂ ਨੂੰ ਕਰਕੇ ਸਮਝ ਕੇ ਤੇ ਦੂਰ ਕੀਤੀਆਂ ਜਾਣ, ਲੇਕਿਨ ਉਹਨਾਂ ਨੇ ਉਸ ਗੱਲ ਨੂੰ ਨਹੀਂ ਮੰਨਿਆ ਔਰ ਆਪਣੀ ਮਰਜ਼ੀ ਕੀਤੀ ਹੈ ਜੀ। ਜੋ ਉਹਨਾਂ ਕਿਹਾ ਉਹਦੀ ਸ਼ਰਤਾਂ ਵੀ ਜੋ ਉਹਨਾਂ ਕਹਿੰਦੇ ਰਹੇ, ਸਰਦਾਰ ਜਸਵਿੰਦਰ ਸਿੰਘ ਹੋਰ ਕਈਆਂ ਦੇ ਘਰ ਜਾ ਕੇ ਗਏ, ਉਹ ਅਸੀਂ ਮੰਨੀਆਂ, ਲੇਕਿਨ ਉਹਦੇ ਬਾਵਜੂਦ ਵੀ ਉਹ ਅੜੇ ਰਹੇ ਵੀ ਨਹੀਂ, ਮੈਂ ਇਸ ਤਰ੍ਹਾਂ ਹੀ ਚੱਲਣਾ ਹੈ। ਤਾਂ ਸਾਨੂੰ ਅਫਸੋਸ ਨਾਲ ਕਰਕੇ ਇਸ ਸਾਰੇ ਸਿਸਟਮ ਕਰਕੇ ਕਮੇਟੀ ਨੇ ਇਹਨਾਂ ਨੂੰ ਭੰਗ ਕੀਤਾ ਹੈ ਅਤੇ ਅੱਗੋਂ ਇਹਨਾਂ ਨੂੰ ਸੇਵਾ ਮੁਕਤ ਕੀਤਾ ਹੈ।
ਇਹਨਾਂ ਨੂੰ ਭੰਗ।
ਔਰ ਅੱਗੋਂ ਜਿਹੜਾ ਹੈ ਕਿ ਜਿਹਨੂੰ ਵੀ ਨਵਾਂ ਪ੍ਰਧਾਨ ਸੰਗਤ ਚਾਹੇਗੀ, ਗੁਰੂ ਮਹਾਰਾਜ ਚਾਹਣਗੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਜਿਹਨੂੰ ਸੰਗਤ ਚਾਹੇ, ਪ੍ਰਬੰਧਕ ਕਮੇਟੀ ਚਾਹੇਗੀ, ਅਗਲੀ ਮੀਟਿੰਗ ਕਰਕੇ ਫੈਸਲਾ ਕੀਤਾ ਜਾਏਗਾ ਕਿਹਨੂੰ ਪ੍ਰਧਾਨ ਬਣਾਉਣਾ ਤੇ ਕਿਹਨੂੰ ਸੇਵਾਵਾਂ ਲਾਣੀਆਂ। ਸਾਰੀ ਸੰਗਤ ਅੱਗੇ ਬੇਨਤੀ ਹੈ ਨਿਮਰਤਾ ਸਹਿਤ ਵੀ ਸੱਚੇ ਪਾਤਸ਼ਾਹ ਮਿਹਰ ਕਰੇ ਔਰ ਸੁਚੱਜੇ ਸੁੱਚੇ ਬੰਦੇ ਨੂੰ ਅੱਗੇ ਆਉਣ ਦੀ ਕਿਰਪਾਲਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਦੀ ਜਿੱਦ ਕਾਰਨ, ਆਪਣੀਆਂ ਮਨਮਰਜ਼ੀਆਂ ਕਰਨ ਕਾਰਨ ਸਾਨੂੰ ਇਹ ਫੈਸਲਾ ਲੈਣਾ ਪਿਆ, ਪ੍ਰਧਾਨ ਜੀ ਨੂੰ ਅਹੁਦੇ ਤੋਂ ਹਟਾਉਣਾ ਪਿਆ। ਅੱਜ ਮੀਟਿੰਗ ਕਰਕੇ ਸਰਬਸੰਮਤੀਆਂ ਨਾਲ ਉਹਨਾਂ ਨੂੰ ਲਾਹ ਦਿੱਤਾ ਗਿਆ। ਇਸ ਕਰਕੇ ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਕਿ ਉਹ ਕਮੇਟੀ ਗੁਰਦੁਆਰੇ ਬਾਰੇ ਗੱਲ ਕਰਨ ਕੋਈ। ਤੇ ਉਹਨਾਂ ਨੂੰ ਹੁਣ ਇਹਨਾਂ ਦੀ ਥਾਂ ਤੇ ਅਸੀਂ ਸਾਰਿਆਂ ਨੇ ਸਰਬਸੰਮਤੀਆਂ ਨਾਲ ਕਮਲਜੀਤ ਸਿੰਘ ਨੂੰ ਉਭਰਾਏ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ।
ਇਸ ਕਾਰਜਕਾਰੀ ਪ੍ਰਧਾਨ ਦੇ ਵਿੱਚ ਜਦ ਕਿ ਪ੍ਰਧਾਨ ਸਾਹਿਬ ਨੂੰ ਪਤਾ ਹੈ ਅਸੀਂ ਸਾਰੀ ਕਮੇਟੀ ਸ਼ੁਰੂ ਤੋਂ ਇਕੱਠੇ ਚੱਲੇ ਹਾਂ, ਪਰ ਇਹਨਾਂ ਨੇ ਆਪਣੀਆਂ ਊਣਤਾਈਆਂ ਲੁਕਾਉਣ ਲਈ ਅੱਜ ਚੁੱਪ ਕਰਕੇ ਫੇਸਬੁੱਕ ਤੇ ਜਿਹੜੀ ਆ ਗੱਲ ਪਾਈ ਹੈ ਔਰ ਇਹਨਾਂ ਨੂੰ ਸ਼ੋਭਦੀ ਨਹੀਂ, ਜਦ ਕਿ ਸਾਰੀ ਪ੍ਰਬੰਧਕ ਕਮੇਟੀ ਸੇਮ ਪੁਰਾਣੀ ਜਦੋਂ ਚੁਣੀ ਹੋਈ ਹੈ, ਉਦੋਂ ਤਾਂ ਸਿਰਫ ਚਾਰ ਵੋਟਾਂ ਨਾਲ ਜਿੱਤ ਕੇ ਆਏ ਸੀ, ਉਦੋਂ ਤਾਂ ਕੋਈ ਨਹੀਂ ਸੀ ਮੋਹਰੇ ਲੱਗਦਾ।
ਗੱਬਰ ਮੈਂਬਰ ਸੀ।
ਗਾਬਾ ਸਾਹਿਬ ਦੀ ਮੈਂਬਰਸ਼ਿਪ ਕਰਾਉਣ ਲਈ ਵੀ ਸਾਨੂੰ ਮਿਹਨਤ ਕਰਨੀ ਪਈ ਸੀ। ਉਦੋਂ ਵੀ ਅਸੀਂ ਚਾਰ ਬੰਦੇ ਹੀ ਸੀਗੇ ਜਿਹੜੇ ਜਿੱਤੇ, ਉਦੋਂ ਵੀ ਮਿਹਨਤ ਕਰਕੇ। ਅੱਛਾ ਚਲੋ ਇਹਨਾਂ ਦੇ ਤਾਂ ਫਿਰ ਉਸ ਤੋਂ ਬਾਅਦ ਵੀ ਇਹਨਾਂ ਤੇ ਹੀ ਪਰਚਾ ਹੋਇਆ ਸੀ, ਸਾਡੇ ਤੇ ਤਾਂ ਪਰਚਾ ਕੋਈ ਨਹੀਂ ਸੀ। ਇਹ ਤਾਂ ਉੱਥੋਂ ਡਾਲਰਾਂ ਦਾ ਆਪਣਾ ਕੰਮ ਕਰਦੇ ਸੀ, ਠੀਕ ਹੈ, ਕੰਮ ਕੋਈ ਵੀ ਕੁਝ ਵੀ ਕਰ ਸਕਦਾ, ਪਰ ਉਹਦੇ ਸਬੰਧ ਗੁਰਦੁਆਰੇ ਤੇ ਪ੍ਰਬੰਧਕ ਕਮੇਟੀ ਦੇ ਵਿੱਚ ਕੋਈ ਫਰਕ ਪਵੇ ਉਹ ਮਾੜਾ।
ਅਸੀਂ ਜਦੋਂ ਕੰਮ ਕਰਦੇ ਆ ਉਹ ਠੀਕ ਹੈ, ਜਿਹੜਾ ਦੂਜਾ ਕੋਈ ਕਰਦਾ ਉਹਨੂੰ ਆਪਾਂ ਕਿੰਤੂ ਪਰੰਤੂ ਕਰਦੇ ਆ। ਅਸੀਂ ਲੋਕਾਂ ਦੀਆਂ ਤਾਂ ਬੜੀਆਂ ਗੱਲਾਂ ਕਰਦੇ ਆ, ਆਪਣੇ ਬਾਰੇ ਕੀ ਹੁੰਦਾ? ਇੱਕ ਉਂਗਲ ਕਰਦੇ ਆ ਤੇ ਤਿੰਨ ਆਪਣੇ ਵੱਲ ਵੀ ਆਉਂਦੀ ਆ। ਧਿਆਨ ਨਾਲ ਇਹ ਵਿਚਾਰ ਕਰਨਾ ਚਾਹੀਦਾ ਸੀ। ਔਰ ਜਿੱਦਾਂ ਜਿੱਦਾਂ ਇਹਨਾਂ ਨੂੰ ਬੁਲਾਇਆ ਗਿਆ, ਇਹ ਆਏ ਆ, ਮੀਟਿੰਗ ਕਰਦੇ, ਮੀਟਿੰਗ ਕਰਕੇ ਫੈਸਲਾ।
ਮੀਟਿੰਗ
ਅਸੀਂ ਇਹਨਾਂ ਨੂੰ ਸ਼ੁਰੂ ਤੋਂ ਹੁਣ ਤੱਕ ਇਕੱਤੀ ਸਾਲ ਇਹਨਾਂ ਨੂੰ ਇਹਨਾਂ ਦੀਆਂ ਸੇਵਾਵਾਂ ਲਈ ਇਹਨਾਂ ਨੂੰ ਉਤਸ਼ਾਹਤ ਕਰਦੇ ਰਹੇ ਹਾਂ, ਜਦ ਕਿ ਕੰਮ ਕਰਨ ਵਾਲੇ ਗੁਰਦੁਆਰਾ ਦੀ ਸਾਰੀ ਸੰਗਤ ਨੂੰ ਇਹ ਪਤਾ ਹੈ ਕਿ ਇਸ ਪ੍ਰਬੰਧਕ ਕਮੇਟੀ ਦੇ ਵਿੱਚ ਕਿਹੜੇ ਬੰਦੇ ਸੇਵਾ ਕਰਨ ਵਾਲੇ ਆ ਤੇ ਕਿਹੜੇ ਮੁਫਤ ਦੀਆਂ ਮਲਾਈਆਂ ਖਾਣ ਵਾਲੇ ਆ, ਚਾਹੇ ਉਹ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਖਾਂਦੇ ਰਹੇ ਹੋਣ। ਇਹ ਇਹਨਾਂ ਨੂੰ ਸੋਚਣ ਦੀ ਜ਼ਰੂਰਤ ਸੀਗੀ, ਫੇਰ ਇਹ ਫੇਸਬੁੱਕ ਤੇ ਗੱਲ ਕਰਦੇ। ਜਿਹੜੀ ਇਹਨਾਂ ਨੇ ਪਾਈ ਹੈ ਇਹ ਬਹੁਤ ਨਿੰਦਣਯੋਗ ਹੈ। ਆਪਣੇ ਬੰਦੇ ਹੋਣ ਕਰਕੇ ਇਹ ਆਪਣਿਆਂ ਨਾਲ ਹੀ ਗੱਲ ਕਰਦੇ, ਉਹ ਜ਼ਿਆਦਾ ਵਧੀਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਹੁਣ ਭੇਜੋ।